ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਊਆਂ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਚਾਰ ਝੋਟੀਆਂ ਤੇ ਇੱਕ ਵੈੜ। ਝੋਟੀਆਂ ਚੰਗੇ ਕੱਦ ਕਾਠ ਵਾਲੀਆਂ, ਤਿੰਨ ਗੱਭਣਾਂ ਤੇ ਇੱਕ ਤਾਜੀ ਸੂਈ ਆ ਤੇ ਇੱਕ ਵੈੜ ਤਾਜੀ ਸੂਈ ਆ। ਤਾਂ ਆਪਾਂ ਪਹੁੰਚੇ ਹਾਂ ਜਸਕਰਨ ਭਾਜੀ ਉਹਨਾਂ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੀ ਚਾਹੀਦੀ ਆ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋ ਚਗਾਵਾਂ।
ਠੀਕ ਹੈ ਜੀ। ਫੋਨ ਨੰਬਰ? ਠੀਕ ਹੈ, ਠੀਕ ਹੈ। ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਹਾਂਜੀ।
ਦੱਸਿਓ ਹਾਂ ਝੋਟੀ ਬਾਰੇ, ਕਿੰਨਵਾਂ ਸੂਆ ਸੂਈ ਤੇ ਕਿੰਨਾ ਕੁ ਮਿਲਕ ਰਿਕਾਰਡ।
ਵੀਰ ਜੀ ਇਹ ਝੋਟੀ ਪਹਿਲਣ ਸੂਈ ਜੇ, ਹੈ ਵੀ ਦੰਦਾਂ 'ਚ ਜੇ, ਇੱਕ ਰੰਗ ਕਾਲੀ ਸਾਰੀ, ਪਿਓਰ ਮੋਹਰਾ ਝੋਟੀ।
ਅੱਛਾ ਜੀ। ਠੀਕ ਹੈ ਜੀ। ਪਿਓਰ ਜੈਡ ਬਲੈਕ ਆ ਗਈ।
ਹਾਂ, ਪਿਓਰ ਜੱਡ, ਕੱਦ ਕਾਠ ਚੰਗਾ ਆ।
ਹਾਂਜੀ।
ਹਾਂ, ਸੂਈ ਥੋੜੀ ਡੇਢ ਦੋ ਮਹੀਨਿਆਂ ਦੀ ਆ, ਬੱਚਾ ਆ, ਬੱਚੇ ਤੋਂ ਅੰਦਾਜ਼ਾ ਕੋਈ ਵੀਰ ਭਰਾ ਲਾ ਲੇ ਹਨਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ, ਆਹ ਵਾਲਾ ਜਵਾਕ ਜੀ।
ਹਾਂ, ਜਵਾਕ ਆ।
ਇਹ ਕੱਟਾ ਕੱਟੀ ਆ?
ਇਹ ਕੱਟਾ ਜੇ।
ਠੀਕ ਹੈ ਜੀ। ਮੇਲ ਕਾਫ ਆ ਗਿਆ ਜੀ ਪਿੱਛੇ ਤੇ ਬਿਲਕੁਲ ਚਿਹਰਾ ਮੋਹਰਾ ਵਿੱਚ ਆ ਗਈ ਆ।
ਹਾਂਜੀ, ਮੇਲ ਕਾਫ ਆ। ਹਾਂਜੀ, ਕੱਦ ਕਾਠ ਚੰਗਾ ਪਹਿਲਾਂ ਝੋਟੀ ਤੇ ਗਾਂ ਚੰਗੇ ਪੈਸਿਆਂ ਦੀ ਬਣਨ ਵਾਲੀ ਝੋਟੀ।
ਕੱਦ ਕਾਠ ਵੀ ਚੰਗਾ ਵਾ ਤੇ ਅੱਜ ਹੁਣ ਤੁਹਾਨੂੰ। ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਜੀ ਦੁੱਧ ਤਿਆਰ ਹੈ ਥੱਲੇ?
ਦੁੱਧ ਵੀ ਦੀ ਝੋਟੀ ਕੋਲ ਛੇ ਕਿਲੋ।
ਠੀਕ ਹੈ ਜੀ।
ਹਾਂ, ਛੇ ਕਿਲੋ ਤਿਆਰ ਜੀ।
ਠੀਕ ਹੈ, ਛੇ ਲੀਟਰ ਬਿਲਕੁਲ ਤਿਆਰ ਮੌਕੇ ਤੇ।
ਹਾਂਜੀ।
ਤੇ ਖੋਲ ਕੇ ਵਿਖਾਈਏ ਯਾਰ।
ਹਾਂਜੀ। ਝੋਟੀ ਨਾ ਥੋੜਾ ਥੋੜਾ ਜਿਹਾ ਦੁੱਧ
ਲਓ ਵੀਰ ਜੀ, ਤੁਹਾਨੂੰ ਇੱਕ ਐਂਡ ਤੇ ਬੈਠ ਦਿਖਾਉਂਦੇ ਆ, ਬਿਲਕੁਲ ਲਾਈਵ ਚਵਾਈ ਦਿਖਾਵਾਂਗੇ।
ਦੁੱਧ ਨਾ ਝੋਟੀ ਥੋੜਾ ਜਿਹਾ ਘਟਾਇਆ ਆ, ਡੋਕੇ ਜੇ ਪਾਉਂਦੀ ਥਣਾਂ 'ਚ।
ਅੱਛਾ ਜੀ।
ਹਾਂ, ਜਾਂ ਤੇ ਗਾਂ ਬਣਨਾ ਬੁਣਨਾ ਝੋਟੀ ਨੇ ਹੁਣ ਹਨਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂ, ਉਹਦੇ ਕਰਕੇ ਨਾ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਹੋ ਤੁਸੀਂ ਅਡਰ ਕੁਆਲਿਟੀ, ਛੇ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ। ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਚੰਗਾ ਵਾ। ਪਿਓਰ ਜੈਡ ਬਲੈਕ ਦੇ ਵਿੱਚ ਆ ਗਈ, ਚਿਹਰਾ ਮੋਹਰਾ ਆ ਗਿਆ ਵਾ, ਬਿਲਕੁਲ ਫੇਸ ਨਿੱਕਾ ਜਿਹਾ ਵਾ ਤੇ ਕੱਦ ਕਾਠ ਵੱਲੋਂ ਵੀ ਬਹੁਤ ਚੰਗੀ ਆ, ਪਿੱਠ ਪੁੜੇ ਦੀ ਮਜ਼ਬੂਤ ਆ। ਚਲੋ ਹੁਣ ਕਰਦੇ ਆ ਬਾਈ ਨਾਲ ਗੱਲ, ਕੀ ਮੁੱਲ ਕਰਨਾ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਪੰਜਾਹ ਹਜ਼ਾਰ ਰੁਪਇਆ।
ਠੀਕ ਹੈ ਜੀ, ਕਰ ਦਈਏ ਮਾਨਤਾਨ।
ਦੱਸੋ ਕਿੰਨਾ ਕਰ ਦਈਏ?
ਹਜ਼ਾਰ ਛੱਡ ਦਈਏ।
ਤਿੰਨ ਹੀ ਛੱਡ ਦਈਏ।
ਸੰਤਾਲੀ।
ਸੰਤਾਲੀ ਹਜ਼ਾਰ ਦੀ ਝੋਟੀ ਦੇ ਦਾਂ।
ਲਓ ਬਾਈ ਜੀ, ਸੰਤਾਲੀ ਹਜ਼ਾਰ ਦੀ, ਕੱਦ ਕਾਠ ਵੱਲੋਂ ਚੰਗੀ ਜੀ, ਜੇ ਕੋਈ ਵੀਰ ਭਰਾ ਸਾਂਭਲ ਲੈ ਗਿਆ ਤੇ ਦੁੱਧ ਚੰਗਾ ਚਵਾਈ ਜਾਊਗੀ।
ਹਾਂਜੀ। ਹਾਂਜੀ।
ਤੇ ਆਹ ਚੈੱਕ ਕਰ ਸਕਦੇ ਜੀ, ਪਿਓਰ ਚਿਹਰਾ ਮੋਹਰੇ ਵਿੱਚ ਆ ਗਈ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਵੀਰ ਜੀ ਝੋਟੀ ਤਿਆਰ ਜੇ, ਹੋ ਸਕਦਾ ਭਾਵੇਂ ਅੱਜ ਹੀ ਸੂਵੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਪੁੜੇ ਪੜੇ ਖਿੱਚੇ ਹੀ ਪੂਰੇ, ਨਾਲੇ ਨੂਲੇ ਮਾਰਨ ਡਈ ਆ।
ਠੀਕ ਹੈ ਜੀ।
ਅੱਜ ਸੂਵੇ ਜਾਂ ਰਾਤ ਨੂੰ ਸੂਵੇ ਜਾਂ ਦਿਨੇ ਸੂਵੇ।
ਕਿੰਨਵਾਂ ਸੂਆ ਸੂਣਾ ਜੀ ਇਹਨੇ?
ਝੋਟੀ ਦੂਜਾ ਸੂਆ ਸੂਣਾ ਜੇ।
ਠੀਕ ਹੈ ਜੀ।
ਹਾਂਜੀ।
ਇਹ ਵੀ ਚੰਗੀ ਆ ਕੱਦ ਕਾਠ ਵੱਲੋਂ।
ਥੱਲਿਓਂ ਬਹੁਤ ਝੋਟੀ ਸਾਫ਼ ਆ।
ਪਿਓਰ ਜੈਡ ਬਲੈਕ ਚ ਆ, ਬਾਕੀ ਪੂਛ ਥੋੜੀ ਜਿਹੀ ਵਾਈਟ ਹੈ ਇਹਦੀ।
ਹਾਂਜੀ ਹਾਂਜੀ। ਪਲੀ ਵੇਖੋ ਕਿੰਨੀ ਆ, ਬਿਲਕੁਲ ਪਤਲੇ ਚੰਮ ਦੀ ਝੋਟੀ।
ਠੀਕ ਹੈ, ਠੀਕ ਠੀਕ ਹੈ ਜੀ।
ਝੋਟੀ ਦੁੱਧ ਵੀ ਕੋਈ ਬਾਰਾਂ ਤੇਰਾਂ ਕਿਲੋ ਕੱਢੂਗੀ।
ਠੀਕ ਹੈ ਜੀ।
ਹਾਂਜੀ।
ਬਾਕੀ ਤੁਹਾਨੂੰ ਅਡਰ ਕੁਆਲਿਟੀ ਦਿਖਾਉਂਦੇ ਆ, ਬਿਲਕੁਲ ਐਚ ਐਫ ਗਾਵਾਂ ਵਰਗਾ ਹਵਾਨਾ ਬਣਾਇਆ ਵਾ। ਚੈੱਕ ਕਰੋ, ਸੂਲ ਤੱਕ ਵੀ ਬਣੀ ਪਈ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਕਾਲੀ ਸ਼ਾਹ ਝੋਟੀ ਆ। ਬਾਕੀ ਮਿਲਕ ਵੈਨ ਜੀ ਬਹੁਤ ਚੰਗੀ ਲੱਗ ਗਈ, ਤੁਹਾਨੂੰ ਜ਼ਰੂਰ ਦਿਖਾਉਂਦੇ ਆ। ਤੇ ਬਿਲਕੁਲ ਤਿਆਰ ਆ, ਸ਼ਾਇਦ ਅੱਜ ਸੂਵੇ ਜਾਂ ਕੱਲ ਸੂਵੇ। ਹਾਂਜੀ ਬਾਈ ਜੀ, ਚੈੱਕ ਕਰੋ ਥਣਾਂ ਦਾ ਸਾਈਜ਼ ਤੇ ਗੈਪ।
ਉਨੀ ਝੋਟੀ ਗਾਂਹ ਨੂੰ ਉਨੀ ਪਿਛਾਂਹ ਨੂੰ।
ਬਾਕੀ ਹਵਾਨਾ ਤੁਹਾਨੂੰ ਦੱਸਿਆ ਕਿ ਐਚ ਐਫ ਗਾਵਾਂ ਵਰਗਾ ਹੀ ਆ ਤੇ ਮਿਲਕ ਵੈਨ 'ਚ ਵੀ ਚੈੱਕ ਕਰ ਸਕਦੇ ਤੁਸੀਂ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਝੋਟੀ ਦਾ ਪਚਾਨਵੇਂ ਹਜ਼ਾਰ ਰੁਪਈਆ,
ਅੱਛਾ ਜੀ,
ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ
ਹਾਂਜੀ,
ਕਰ ਦਈਏ ਮਾਨਤਾਨ।
ਕਰ ਦਾਂਗੇ ਮਾਨਤਾਨ, ਵੀਰ ਭਰਾ ਫੋਨ ਪਾਣ ਲਾਵੇ, ਕਰ ਦਾਂਗੇ ਮਾਨਤਾਨ ਦਾ।
ਠੀਕ ਹੈ ਜੀ। ਲਓ ਬਾਈ ਜੀ, ਬਾਕੀ ਮੌਕੇ ਤੇ ਮਾਨਤਾਨ ਵੀਰ ਕਰ ਦੂਗਾ ਤੇ ਚੈੱਕ ਕਰੋ ਤੁਸੀਂ, ਦੇਖੋ ਲੇਵਾ ਐਨ ਪਿੱਛੇ ਤੱਕ ਬਣਿਆ ਪਿਆ ਵਾ।
ਆ ਮੈਂ ਕਦੇ ਮਾਨਤਾਨ। ਹਾਂ, ਝੋਟੀ ਚੰਗੇ ਲੇਵੇ ਦੀ, ਬਸ ਤਿਆਰ ਹੀ ਆ, ਭਾਵੇਂ ਅੱਜ ਸੂਪੇ ਕੱਲ ਨੂੰ ਸੂਪੇ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀ ਮੈਂ ਬਹੁਤ ਵੱਡੀ ਆ, ਚੰਗੇ ਬੜੇ ਚੰਗੇ ਮੈਂ ਰਿਕਾਰਡ ਵਾਲੀ ਆ।
ਹਾਂਜੀ, ਠੀਕ ਹੈ ਜੀ,
ਵੇਖੋ ਮੈਂ ਕਿੰਨੀ ਕਿੰਨੀ ਬਾਹਰ ਨਿਕਲਦੀ ਅਜੇ ਮੈਂ ਸੂੰਦੀ ਨਹੀਂ ਪੰਜ ਸੱਤ ਦਿਨ।
ਠੀਕ ਹੈ ਠੀਕ ਹੈ ਜੀ।
ਹਾਂ, ਚੰਗੇ ਮੈਂ ਰਿਕਾਰਡ ਵਾਲੀ, ਦੁੱਧ ਮੈਂ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਆ।
ਬਾਈ ਇਹ ਵੀ ਚੈੱਕ ਕਰ ਸਕਦੇ ਤੁਸੀਂ, ਆਰਡਰ ਕੁਆਲਿਟੀ ਬਹੁਤ ਠੀਕ ਹੈ ਠੀਕ ਹੈ ਜੀ, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂਜੀ ਹਾਂਜੀ,
ਤੇ ਅਜੇ ਟਾਈਮ ਪਿਆ ਪੰਜ ਕੁ ਦਿਨ, ਪੰਜ ਛੇ ਦਿਨ ਲੈ ਜਾਊਗੀ।
ਪੰਜ ਛੇ ਦਿਨ ਲੈ ਜਾਊਗੀ, ਮੈਂ ਤੇ ਪੂਰੀ ਬਣੂ ਅਜੇ ਥੱਲੇ।
ਠੀਕ ਹੈ ਠੀਕ ਹੈ ਜੀ। ਇਹਦਾ ਕਿੰਨਾ ਬਾਕੀ ਪਿੱਠ ਪੁੜੇ ਵੱਲੋਂ ਬਹੁਤ ਮਜ਼ਬੂਤ ਆ।
ਹਾਂਜੀ, ਪਿੱਛਾ ਵੇਖੋ ਮੈਂ ਦਾ ਕਿੱਡਾ ਚੌੜਾ ਹੈ, ਬਹੁਤ ਤਕੜੀ ਵੱਡੀ ਮੈਂ ਆ ਜੀ।
ਹਾਂਜੀ, ਇਹਦਾ ਕੀ ਸੀ ਪਿਛਲੇ ਸੂਏ ਦਾ ਮਿਲਕ ਰਿਕਾਰਡ ਪੁੱਛਿਆ ਕੋਈ?
ਹਾਂ ਵੀਰ ਜੀ, ਪੰਦਰਾਂ ਕਿਲੋ ਪੰਦਰਾਂ ਸੋਲਾਂ ਕਿਲੋ ਦੁੱਧ ਕਿੰਨੇ ਕੁ ਦਿੰਦੀ ਰਹੀ ਹੈ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਾਕੀ ਸੇਵਾ ਦਾ ਕੋਈ ਭਾਵੇਂ ਅਠਾਰਾਂ ਚੋਲੇ ਵੀਹ ਚੋਲੇ, ਮੈਂ 'ਚ ਕੋਈ ਕਮੀ ਪੇਸ਼ੀ ਨਹੀਂ ਆ, ਚੰਗੀ ਵੱਡੀ ਮੈਂ ਆ।
ਲਓ ਬਾਈ ਜੀ, ਘਰ ਵਾਲੇ ਪਿਛਲੇ ਕਿੰਨਾ। ਠੀਕ ਹੈ ਠੀਕ ਹੈ। ਫੇਸ ਕੁਆਲਿਟੀ ਚੈੱਕ ਕਰ ਸਕਦੇ, ਐਨ ਗੋਲ ਸਿੰਗ ਆ ਬਿਲਕੁਲ, ਇਹ ਵੀ ਜੈਡ ਬਲੈਕ ਚ ਆ ਗਈ, ਪੂਛ ਤੇ ਵਾਲ ਹੈਗੇ ਚਿੱਟੇ।
ਹਾਂਜੀ, ਐ ਬੂਥੀ ਬਿਲਕੁਲ ਮੈਂ ਦੀ ਛੋਟੀ ਆ। ਹਾਂਜੀ, ਖੁੰਡੀ ਸਿੰਗ ਲੱਗਾ ਆ।
ਠੀਕ ਹੈ ਠੀਕ ਹੈ ਜੀ। ਬਾਕੀ ਸਿੰਗ ਸੁੰਗ ਦੀ ਵੀ ਬਹੁਤ ਸ਼ਾਨਦਾਰ ਆ ਤੇ ਚਿਹਰਾ ਵੀ ਬਹੁਤ ਵਧੀਆ ਵਾ।
ਹਾਂਜੀ, ਆਹ ਸਿੰਗ ਹਾਰੀ ਸਾਰੀ ਮੈਂ ਤਾਂ ਨਹੀਂ ਮਿਲਦਾ, ਖੁੰਡੀ ਸਿੰਗ ਲੱਗਾ ਆੜਾ ਮੈਨੂੰ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਿਲਕੁਲ ਛੋਟੀ ਬੂਥੀ।
ਜੇ ਥਣਾਂ ਦਾ ਸਾਈਜ਼ ਕਿਹਾ ਵੀ ਤੁਹਾਨੂੰ ਲਾਗੇ ਤੋਂ ਜ਼ਰੂਰ ਦਿਖਾਉਂਦੇ ਆ। ਤੇ ਬਾਕੀ ਬਣ ਬਹੁਤ ਚੰਗੀ ਜਾਊਗੀ ਸੂਣ ਤੱਕ।
ਬਾਕੀ ਵੀਰ ਜੀ ਮੈਂ ਵੱਡੀ ਆ, ਖਾਊ ਵੀ ਚੰਗਾ ਤੇ ਪਾਊ ਵੀ ਚੰਗਾ।
ਠੀਕ ਹੈ ਠੀਕ ਹੈ ਜੀ। ਬਾਕੀ ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ, ਨਾਲ ਮੰਜਾ ਹੀ ਡੈਂਦਾ ਵਾ ਤੇ
ਹਾਂਜੀ, ਬਹੁਤ ਆ ਵੀਰ ਜੀ, ਮੈਂ ਬਹੁਤ ਚੰਗੀ ਆ। ਦੇਖੋ ਹਾਂ, ਐ ਐਡੇ ਥਣ ਲੇਵੇ ਦੀ ਮੈਂ ਬਹੁਤ ਘੱਟ ਮਿਲਦੀ।
ਚੈੱਕ ਕਰੋ ਤੁਸੀਂ ਲੇਵਾ। ਤੇ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਵਾ ਇਹਦਾ, ਲਾਗੇ ਤੁਸੀਂ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਤੇ ਗੈਪ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਇੱਕ ਦਸ ਕਰ ਲਈਏ, ਲੱਖ ਕਰ ਲਈਏ, ਲੱਖ ਚੋਂ ਛੋੜ ਕਰ ਦਈਏ।
ਅੱਛਾ ਜੀ, ਹਾਂਜੀ, ਛੋਟ ਹੀ ਹਜ਼ਾਰ ਛੱਡ ਦਈਏ।
ਹਾਂਜੀ, ਪੰਜ ਹੀ ਛੱਡ ਦਈਏ। ਹਾਂ ਨਾ ਹੀ ਪਚਾਨਵੇਂ ਹਜ਼ਾਰ ਦੀ ਮੈਂ, ਹਾਂ ਨਾ ਹੀ ਪਚਾਨਵੇਂ ਹਜ਼ਾਰ ਦੀ ਮੈਂ ਦੇਣੀ ਆ,
ਠੀਕ ਹੈ। ਲਓ ਬਾਈ ਜੀ, ਪਚਾਨਵੇਂ ਹਜ਼ਾਰ ਦੀ। ਬਾਕੀ ਕੱਦ ਕਾਠ ਬਹੁਤ ਚੰਗਾ ਵਾ ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਚੰਗੀ ਆ।
ਬਹੁਤ ਚੰਗੀ ਮੈਂ। ਇਹ ਤਾਂ ਵੀਰ ਜੀ ਜਿਉਂ ਜਿਉਂ ਮੈਂ ਤਿਆਰ ਹੁੰਦੀ ਗਈ ਤਿਉਂ ਤਿਉਂ ਮੈਂ ਆਪਣਾ ਮੁੱਲ ਭਾਵੇਂ ਡੇਢ ਲੱਖ ਕਰਾਊ। ਮੈਂ
ਠੀਕ ਹੈ ਜੀ ਠੀਕ ਹੈ ਜੀ। ਲਓ ਬਾਈ ਚੈੱਕ ਕਰ ਸਕਦੇ, ਮਿਲਕ ਵੈਨ 'ਚ ਵੀ ਬਹੁਤ ਮੋਟੀ ਲੱਗੀ ਆ।
ਚਾਰੂ ਮੈਂ ਪੂਰੀ ਆ, ਰੁੱਸੀ ਮਿੱਸੀ ਖਾ ਕੇ ਮੈਂ ਢਿੱਡ ਭਰਨ ਵਾਲੀ ਆ।
ਠੀਕ ਹੈ ਠੀਕ ਹੈ ਜੀ। ਆ ਜਾਓ ਹੁਣ ਚੌਥੇ ਨੰਬਰ ਤੇ ਆ ਗਈ ਜੇ ਨੀਲੀ ਤੇ ਬੂਰੀ।
ਵੀਰ ਜੀ ਬਹੁਤ ਮਹਾਰਾਜ ਨੇ ਕਿਰਪਾ ਕੀਤੀ, ਇਹੋ ਜਿਹੀ ਚੀਜ਼ ਨਹੀਂ ਮਿਲਦੀ ਛੇਤੀ ਕੀਤਿਆਂ।
ਠੀਕ ਹੈ ਠੀਕ ਹੈ ਜੀ, ਬਹੁਤ ਘੱਟ ਲੱਭਦੀਆਂ।
ਆਪਾਂ ਕਿਸੇ ਦੀ ਤੇ ਚਲੋ ਗੱਲ ਹੀ ਕਰਦੇ, ਸਾਨੂੰ ਨਹੀਂ ਮਿਲੀ ਛੇਤੀ ਕੀਤਿਆਂ।
ਠੀਕ ਹੈ ਜੀ।
ਹਾਂਜੀ, ਪਿਓਰ ਇਹ ਚ ਦੋ ਦੋ ਚੀਜ਼ਾਂ ਦੋ ਚੀਜ਼ਾਂ, ਇੱਕ ਬੂਰੀ ਇੱਕ ਨੀਲੀ, ਉਹ ਵੀ ਬੂਰੀ ਤੇ ਉਹ ਵੀ ਨੀਲੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਵੀ ਆਪਾਂ ਕਿਸੇ ਦੀ ਨਹੀਂ ਗੱਲ ਕਰਨੀ, ਆਹ ਸਹੀ ਗੱਲ ਹੈ। ਹਾਂਜੀ ਹਾਂਜੀ। ਤੇ ਇੱਕ ਨੀਲੀ ਆ ਗਈ।
ਬੂਰੀ ਵੀ ਮਿਲ ਜਾਂਦੀ ਆ, ਬੂਰੀ ਵੀ ਮਿਲ ਜਾਂਦੀ ਆ ਜਾਂ ਕਾਲੀ ਨੀਲੀ ਮਿਲ ਜਾਂਦੀ ਆ, ਹਨਾ?
ਇੱਕੇ 'ਚ ਦੋ ਵੈਰਾਈਟੀਆਂ ਆ ਗਈਆਂ। ਹਾਂ ਠੀਕ ਹੈ ਠੀਕ ਹੈ,
ਤੇ ਬੂਰੀ ਤੇ ਨੀਲੀ ਇੱਕੇ ਜਿਹੇ ਦੋ ਚੀਜ਼ਾਂ ਮਿਲ ਗਈਆਂ ਵੇਖੋ, ਉਹਦੇ ਰੰਗ ਨੇ ਪਰਮਾਤਮਾ ਦੇ, ਹਨਾ?
ਇੱਕੇ 'ਚ ਦੋ ਆ ਗਏ ਗੇ। ਠੀਕ ਹੈ ਠੀਕ ਹੈ ਜੀ। ਡਬਲ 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 ਐ ਕੇ ਮਤਲਬ ਲੱਭ ਲੱਭ ਗਏ।
ਹਾਂਜੀ ਹਾਂਜੀ। ਬਾਕੀ ਮੈਂ ਜ਼ਿਆਦਾ ਨਸਲੀ ਪੂਰੀ, ਪਰ ਰਿਕਾਰਡ ਵੀ ਚੰਗੇ ਵਾਲੀ।
ਠੀਕ ਹੈ ਜੀ। ਕਿੰਨਾ ਕੀ ਇਹਦੇ?
ਅਜੇ ਮੈਂ ਘੱਟ ਤੋਂ ਘੱਟ ਵੀ ਮੇਰੇ ਹਿਸਾਬ ਨਾਲ ਅੱਠ ਦਾ ਅੱਠ ਦਸ ਦਿਨ ਨਹੀਂ ਮੈਂ ਸੂੰਦੀ ਅਜੇ।
ਅੱਛਾ ਜੀ,
ਹਾਂ, ਮੈਂ ਤਾਂ ਨਜ਼ਾਰਾ ਆਉਣਾ ਸੀ ਵੀਡੀਓ ਪਾਉਣ ਦਾ ਜਿੱਦਣ ਮੈਂ ਤਿਆਰ ਹੋਈ ਹੁੰਦੀ।
ਤਿਆਰ ਹੋ ਜਾਂਦੀ, ਸਹੀ ਗੱਲ ਆ।
ਹਾਂਜੀ, ਇਹਨਾਂ ਕੋਲ ਲਈ ਮੈਂ ਦੁੱਧ ਆਉਂਦੇ ਅਠਾਰਾਂ ਕਿਲੋ, ਡੇਢ ਡੇਢ ਬਾਲਟੀ ਇੱਕ ਡੰਗ ਦੀ ਮੈਂ ਦੀ ਦੁੱਧ ਹੰਝਾਉਂਦੇ ਰਹੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਤੇ ਬਾਕੀ ਯਾਦ ਨਸਲ ਨਸਲ ਵੀ ਬਹੁਤ ਚੰਗੀ ਆ,
ਅੱਛਾ, ਪੂਰੀ ਵੇਖੋ, ਚਾਰੇ ਪੈਰ ਮੈਂ ਤੇ ਚਿੱਟੇ ਆ, ਚਾਰੇ ਲੱਤਾਂ ਬਹਾਨੇ ਤੇ ਡੱਬ ਵੇਖ ਲਓ।
ਹਵਾਨੇ ਤੇ ਸੂਲ ਤੇ।
ਹਾਂ, ਅੱਖ ਵੇਖ ਲਓ ਮੈਂ ਦੀ ਬਲੌਰੀ, ਬੂਥੀ ਸਾਰੀ ਅੱਖ ਆ, ਮਗਰ ਟੂਬ ਤੇ ਵੇਖ ਲਓ ਮੈਂ ਦੇ।
ਠੀਕ ਹੈ ਠੀਕ ਹੈ, ਐਂ ਬਿੱਲੀ ਅੱਖ ਆ ਗਈ ਹੈ। ਠੀਕ ਹੈ ਜੀ। ਭਈਆ ਸੂਲ ਤੇ ਵੀ ਚੈੱਕ ਕਰ ਸਕਦੇ ਤੁਸੀਂ, ਵੇਖੋ ਨਿਸ਼ਾਨੀਆਂ ਆ ਗਈਆਂ ਸਾਰੀਆਂ ਹੀ ਨੀਲੀ ਦੀਆਂ।
ਆਪ ਹਾਂਜੀ
ਇੱਕ ਡਬਲ ਫਾਇਦਾ ਕਿ ਨੀਲੀ ਬੂਰੀ ਆ ਗਈ
ਹਾਂਜੀ, ਨੀਲੀ ਬੂਰੀ ਆ ਗਈ। ਬਹੁਤ ਵੀਰ ਭਰਾ ਅੱਗੇ ਆਪਣੇ ਕੋਲ ਬੂਰੀ ਮੈਂ ਦੀ ਪਾਈ ਸੀ, ਉਹ ਵੀਰ ਕਹਿੰਦੇ ਸੀ ਬੂਰੀ ਨੀਲੀ ਲੈਣੀ ਆ।
ਬਹੁਤ। ਚਲੋ ਅੱਛਾ ਜੀ, ਚਲੋ ਉਹਨਾਂ ਦੀ ਹੋ ਗਈ ਹੈ ਨਾ ਡਿਮਾਂਡ ਪੂਰੀ।
ਹਾਂ ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ, ਖੁੱਲ੍ਹ ਗਏ ਇਹਨੂੰ ਫਿਰ ਖੋਲ ਕੇ ਵਿਖਾਈਏ ਵੀਰਾਂ ਨੂੰ। ਲਓ ਬਾਈ ਜੀ ਚੱਕੋ, ਜਿਹੜੇ ਨੀਲੀ ਬੂਰੀ ਦੇ ਸ਼ੌਕੀਨ ਆ ਵੀਰ, ਉਹਨਾਂ ਵਾਸਤੇ ਤੋਹਫਾ ਆ ਗਿਆ ਜੇ। ਤੇ ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਕੱਦ ਵਜਨ ਨਾਲੋਂ ਵੀ ਬਹੁਤ ਚੰਗੀ ਆ। ਚਾਰੇ ਪੈਰਾਂ 'ਚ ਆ ਗਏ ਤੇ ਹਵਾਨੇ ਤੇ ਸੂਲ ਤੇ ਤੇ ਫੇਸ ਤੇ।
ਉਹ ਮੈਂ ਥੋੜੀ ਅੰਦਰ ਵਾਲੀ ਪਰੇ ਕਰਦੇ ਓਏ
ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕਿੰਨਾ ਕੁ ਟਾਈਮ ਖੜਦੀ ਭਾਜੀ ਅਜੇ?
ਵੀਰ ਜੀ, ਮੈਂ ਹਫਤਾ ਲੈ ਜਾਣਾ ਜੇ।
ਠੀਕ ਹੈ ਠੀਕ ਹੈ ਜੀ
ਹਾਂ, ਬਾਕੀ ਕੋ ਦੋ ਦਿਨ ਆਈ ਆ ਹੁਣ ਉੱਪਰ ਥਾਂ ਤੇ, ਕੋ ਦੋ ਦਿਨ ਵੱਧ ਵੀ ਘੱਟ ਘੱਟ ਲੈ ਜਾਊਗਾ ਜੇ। ਮੈਂ ਤਾਂ ਨਿੰਬੂ ਥੱਬੇ ਜਿਹੜਾ ਚੱਡਾ ਪਾਉਣਾ ਮੈਨੇ ਜੇ।
ਠੀਕ ਹੈ ਠੀਕ ਹੈ ਬਾਈ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਤੁਸੀਂ।
ਹਾਂ ਵੇਖੋ,
ਬਾਕੀ ਹਾਈਟ ਦੀ ਬਹੁਤ ਜ਼ਿਆਦਾ ਏ।
ਮੈਂ ਇਹਨੂੰ ਅੰਦਰ ਬੰਦੇ ਉਹਨੂੰ
ਤੇ ਲਾਗੇ ਤੋਂ ਤੁਹਾਨੂੰ ਮੇਰਾ ਵੀ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਹੀ ਲਈ ਆ ਵੀਰਾਂ ਨੇ। ਆਹ ਬਾਈ ਜੀ ਵੇਖੋ, ਅਜੇ ਟਾਈਮ ਹੈਗਾ ਤੇ ਬਾਣੇ ਨੇ ਚੰਗੀ ਜਾਊਗੀ। ਤੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ, ਚੈੱਕ ਕਰ ਸਕਦੇ ਬਾਈ ਤੁਸੀਂ।
ਇਹਦੀ ਤਿੱਪੀ ਆ, ਮੈਂ ਮੋਘੇ ਨੂੰ ਆਉਂਦੀ ਆ। ਤੇ
ਤੇ ਨਿਸ਼ਾਨੀਆਂ ਬਹੁਤ ਪੂਰੀਆਂ ਵਾ ਇਹਦੇ ਵਿੱਚ। ਇਹਦਾ ਕੀ ਮੁੱਲ ਭਾਜੀ ਫਿਰ?
ਵੇਖ ਲਓ, ਮੈਂ ਦੇ ਹਿਸਾਬ ਨਾਲ ਤੁਸੀਂ ਕਰ ਦੋ ਮੁੱਲ।
ਹਾਂਜੀ,
ਮੈਂ
ਨਹੀਂ ਤੁਸੀਂ ਦੱਸੋ ਸਾਨੂੰ।
ਮੈਂ ਤਾਂ ਨਾ ਮੈਂ ਜੇ ਕਿਤੇ ਪੰਜ ਸੱਤ ਦਿਨ ਸਾਂਭ ਕੇ ਮੈਂ ਤਾਂ ਮੁੱਲ ਕਰਦੇ ਤੇ ਫਿਰ ਮੈਂ ਤਾਂ ਮੁੱਲ ਕਰਨ ਦਾ ਵੀ ਨਜ਼ਾਰਾ ਆਉਣਾ।
ਇਹ ਤਾਂ ਗੱਲ ਹੈਗੀ, ਸਾਂਭ ਦਾ ਮੁੱਲ ਪੈਣਾ ਨਾ।
ਹਾਂਜੀ, ਉਦਾਂ ਤਾਂ ਮੈਂ ਤਾਂ ਚਲੋ ਤਿਆਰ ਹੁੰਦੀ ਚਵਾ ਕੇ, ਅੱਜ ਮੈਂ ਤਾਂ ਕਿਸੇ ਨੂੰ ਕੋ ਦਿੰਦੇ ਅਠਾਰਾਂ ਕਿਲੋ, ਸੋਲਾਂ ਕਿਲੋ, ਸਤਾਰਾਂ ਕਿਲੋ ਚਵਾ ਕੇ ਦਿੰਦੇ ਹਨਾ, ਉਹ ਚੀਜ਼ ਦਾ ਵੱਖਰਾ ਹੈ।
ਹਾਂ ਇਹ ਤਾਂ ਗੱਲ ਹੈਗੀ। ਹਾਂਜੀ ਹਾਂਜੀ।
ਪਰ ਹੁਣ ਮੈਂ ਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਅੱਛਾ ਜੀ, ਕਰ ਦਈਏ ਚਮ
ਹਾਂਜੀ, ਕਿੰਨਾ ਮਾਣ ਕਰਦੀ ਹੈ ਤੁਸੀਂ ਜਿੰਨੇ ਕਹਿੰਦੇ ਵੀਰ ਨੇ ਸਾਹਮਣੇ
ਦੋ ਹਜ਼ਾਰ ਕਰ ਦਈਏ।
ਦਸ ਹਜ਼ਾਰ ਹੀ ਛੱਡ ਦਈਏ,
ਲਓ ਬਾਈ ਜੀ ਦਸ ਹਜ਼ਾਰ।
ਇੱਕ ਦਸ ਦੀ ਮੈਂ ਦੇ ਦਈਏ।
ਖੁਸ਼ ਦਿਲ ਵਾਲਾ ਬਾਈ ਜਿੰਨਾ ਆਪਣੇ ਮਾਨਤਾਨ ਕਰਦਾ ਪੂਰਾ। ਇੱਕ ਲੱਖ ਦਸ ਹਜ਼ਾਰ ਦਾ ਮੰਨ ਲਓ।
ਤੁਹਾਨੂੰ ਤਾਂ ਪਹਿਲਾਂ ਹੀ ਦੱਸੀ ਗੱਲ ਵੀ ਆਪਾਂ ਨੂੰ ਜਿੱਦਾਂ ਮਿਲਦੀ ਆਪਾਂ ਤੇ ਉਹ ਕੋਈ ਦੋ ਹਜ਼ਾਰ ਜਿਹੜਾ ਲੈਣਾ, ਆਪਾਂ ਜਿੱਦਾਂ ਮਿਲਦੀ ਉਦਾਂ ਹੀ ਡੰਗਰ ਦੇ ਦੇਣਾ।
ਨਹੀਂ ਨਹੀਂ ਬਿਲਕੁਲ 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 ਸਹੀ ਗੱਲ ਹੈ।
ਇਹ ਤਾਂ ਵੀਰ ਭਰਾ ਕੋ ਸਾਂਭ ਲੂਗਾ, ਜੇ ਅਸੀਂ ਸਾਂਭ ਲਈਏ ਤਿਆਰ ਕਰਕੇ ਮੈਂ ਵੇਖਾਂਗੇ ਫਿਰ ਤੇ ਉਸ ਸਮੇਂ ਦਾ ਉਦੋਂ ਮੁੱਲ ਕਰਾਂਗੇ ਹਨਾ।
ਹਾਂਜੀ ਹਾਂਜੀ, ਹੂੰ
ਹਾਂ, ਹੁਣ ਹਾਲ ਦੀ ਘੜੀ ਮੈਂ ਤਾਂ ਮੁੱਲ ਇੱਕ ਦਸ ਦੀ ਮੈਂ ਦੇ ਦਾਂਗੇ।
ਬਿਲਕੁਲ ਸਹੀ ਗੱਲ ਹੈ। ਹਾਂਜੀ ਠੀਕ ਹੈ ਜੀ। ਲਓ ਬਾਈ ਇੱਕ ਲੱਖ ਦਸ ਹਜ਼ਾਰ ਦੀ। ਬਾਕੀ ਕੱਦ ਕਾਠ ਬਹੁਤ ਚੰਗਾ ਵਾ ਤੇ ਜਾਤ ਨਸਲ ਵੀ ਪੂਰੀ ਪਿਓਰ ਆ ਗਈ ਨੀਲੀ ਬੂਰੀ ਦੇ ਵਿੱਚ, ਇਹੋ ਜਿਹੀ ਚੀਜ਼ਾਂ।
ਬਹੁਤ ਵੱਡੀ ਮੈਂ ਆ, ਬਹੁਤ ਵੱਡੀ, ਜਿੰਨੀ ਮੈਂ ਪੂਰੀ ਯਾਦ ਨਸਲ ਆ। ਚਲੋ ਐਡੀ ਮੈਂ ਦੇ ਕੋਈ ਬੱਚੇ ਦੋ ਦਿਨ ਲੈ ਲਵੇ ਹਨਾ।
ਹਾਂਜੀ ਹਾਂਜੀ। ਤੇ ਚਲੋ ਸਹੀ ਗੱਲ ਆ।
ਹਾਂ, ਤੇ ਸਾਰਾ ਰਵਾ ਬਲ ਜਾਂਦਾ। ਜਦੋਂ ਮੈਂ ਖੁਦ ਨਾ ਡਾਕਟਰ ਦਾ ਟੀਕਾ ਲਾਉਂਦਾ, ਉਹਨੇ ਖੁਦ ਮੈਨੂੰ ਦਵਾਈ ਮਾਜੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਡਾਕਟਰ ਨੇ, ਚਲੋ ਉਹ ਵੀਰ ਭਰਾ ਹੋ ਸਕਦਾ ਵੀਡੀਓ 'ਚ ਵੀ ਸੁਣਦਾ ਹੋਵੇ ਡਾਕਟਰ, ਉਹਨੇ ਖੁਦ ਦਵਾਈ ਆ ਤੇ ਉਹ ਕਹਿੰਦਾ ਮੈਂ ਖੁਦ ਇਹਨੂੰ ਲਾਹੌਰੀ ਮਲ ਦਾ ਟੀਕਾ ਲਾਇਆ ਵਾ।
ਹਾਂਜੀ ਹਾਂਜੀ। ਠੀਕ ਹੈ ਜੀ। ਲਾਹੌਰੀ ਮੱਲ।
ਹਾਂ, ਲਾਹੌਰੀ ਮਲ ਦਾ ਟੀਕਾ ਲਾਇਆ ਵਾ। ਚਲੋ ਅੱਗੋਂ ਉਹਦੇ ਪ੍ਰਮਾਤਮਾ ਦੇ ਹੱਥ ਇਹਨੇ ਕੱਟੀ ਦੇਣੀ ਜਾਂ ਕੱਟਾ ਦੇਣਾ ਹਨਾ।
ਠੀਕ ਹੈ ਠੀਕ ਹੈ। ਇਹ ਤਾਂ ਗੱਲ ਹੈਗੀ। ਬਾਕੀ ਇਹ ਕਿ ਚਲੋ ਇਹੋ ਜਿਹੀਆਂ ਚੀਜ਼ਾਂ ਰੱਖੀਆਂ ਹੋਣ ਤੇ ਗਾਂਹ ਦੀ ਗਾਂਹ।
ਰੱਖੀਆਂ ਹੁਣ, ਚਲੋ ਗਾਂ ਐ ਕਹਾਣੀ ਗਾਂ, ਚਲੋ ਸੂਏ ਦੋ ਚਾਰ ਕੱਟੀਆਂ ਮੈਂ ਦੀਆਂ ਲੈ ਲਵੇ ਤੇ ਚਲੋ ਰਵਾ ਬਲ ਜਾਂਦਾ।
ਹਾਂਜੀ ਹਾਂਜੀ। ਰਵਾ ਬਦਲ ਜਾਂਦਾ, ਸਹੀ ਗੱਲ ਹੈ।
ਹਾਂ, ਪਰ ਮੈਂ ਆਪਣੀ ਗੱਲ ਕਰਦਾ, ਆਪਾਂ ਕਿਸੇ ਦੀ ਨਹੀਂ ਗੱਲ ਤੇ।
ਨਹੀਂ, ਠੀਕ ਹੈ ਗੱਲ।
ਸਾਨੂੰ ਬਹੁਤ ਘੱਟ ਮਿਲੀ ਮੈਂ ਇਦਾਂ ਦੀ ਹਨਾ।
ਠੀਕ ਹੈ ਠੀਕ ਹੈ।
ਹਾਂ, ਸਾਨੂੰ ਕੋ ਬਹੁਤ ਘੱਟ, ਬੜੀ ਖੇਚਲ ਖੱਬਲ ਕਰਨ ਦੇ ਬਾਵਜੂਦ ਮੈਂ ਇਦਾਂ ਦੀ ਘੱਟ ਮਿਲੀ, ਪੂਰੀ ਯਾਦ ਨਾਲ ਜੇ।
ਹੂੰ ਹੂੰ ਹੂੰ। ਲਓ ਬਾਈ ਜੀ, ਬਿਲਕੁਲ ਸੱਚ।
ਚਲੋ ਕੱਲੀ ਬੂਰੀ ਵੀ ਮਿਲ ਜਾਂਦੀ ਹੈ, ਕੱਲੀ ਨੀਲੀ ਵੀ ਮਿਲ ਜਾਂਦੀ ਹੈ ਹਨਾ।
ਹਾਂਜੀ ਹਾਂਜੀ।
ਨੀਲੀ ਬੂਰੀ ਮੈਂ ਬਹੁਤ ਘੱਟ ਮਿਲੀ।
ਹੂੰ, ਬਿਲਕੁਲ ਸੱਚੀ ਗੱਲ ਵੀਰ ਨੇ ਕਹੀ ਹੈ। ਕਈ ਵੀਰ ਭਰਾ ਕਹਿ ਦਿੰਦੇ ਆ ਵੀ ਚਲੋ ਲੱਭਦਾ ਕਿਉਂ ਨਹੀਂ ਮਾਲ, ਵਾਧੂ ਲੱਭਦਾ ਵਾ।
ਉਹਨੇ ਜਦੋਂ ਲੱਭ ਜਾਂਦਾ ਉਹਦੇ ਆਪੋ ਆਪਣੀ ਕਿਸੇ ਦੀ ਖੇਚਲ ਖੱਬਲ ਹੈ ਹਨਾ।
ਉਹਨੇ ਆਪਣੀ ਗੱਲ ਕੀਤੀ ਹੈ ਵੀਰ ਨੇ। ਹਾਂਜੀ ਹਾਂਜੀ।
ਹਾਂ,
ਤੇ ਆ ਜਾਓ ਹੁਣ ਤੁਹਾਨੂੰ ਐਂਡ ਤੇ ਇੱਕ ਵੈੜ ਦਿਖਾਉਣੀ ਆ, ਚੰਗੇ ਕੱਦ ਕਾਠ ਵਾਲੀ ਤੇ ਚੰਗੀ ਬਰੀਡ ਵਾਲੀ ਆ ਵੀ।
ਵੈੜ ਦੀ ਅੰਦਰ ਨਾ ਚਵਾਈ ਕਰਾ ਦਾਂਗੇ ਚਾਨਣੇ ਹਨਾ।
ਦੱਸਿਓ ਬਾਈ ਜੀ।
ਕਰਾ ਦਿਓ ਕੋਈ।
ਹਾਂ, ਉਹ ਮੈਂ ਪਰਲੇ ਬੰਨੇ ਕਰ ਦੇ।
ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਕਰਾ ਲਓ।
ਚਲੋ ਪਹਿਲਾਂ ਵਿਖਾ ਦਿੰਦੇ ਖੋਲ ਖੜ ਕੇ।
ਨਹੀਂ, ਪਹਿਲਾਂ ਤੋੜ ਕੇ ਵਿਖਾਈਏ, ਪਹਿਲਾਂ ਤੋੜ ਕੇ ਵਿਖਾਈਏ ਤੇ ਫਿਰ।
ਹਾਂ, ਖੋਲ ਖੜ ਕੇ ਵਿਖਾ ਦਿੰਦੇ ਆ ਨਾ, ਬਣੀ ਬੁਣੀ ਦੇਖ ਪਊਗੀ ਨਾ।
ਹਾਂਜੀ ਹਾਂਜੀ।
ਹਾਂ, ਇਹ ਵੀਰ ਜੀ ਵੈੜ ਬਹੁਤ ਚੰਗੀ ਜੇ।
ਅੱਛਾ ਜੀ।
ਹਾਂ, ਦੂਜਾ ਸੂਆ ਵੈੜ ਆ।
ਅੱਛਾ ਜੀ।
ਹਾਂ, ਹੈ ਠੰਡੀ ਸੀਲ ਆ, ਵੇਖੋ ਜਿੱਦਾਂ ਮਰਜ਼ੀ ਹੱਥ ਲਾਈਓ।
ਠੀਕ ਹੈ ਠੀਕ ਹੈ।
ਹਾਂਜੀ, ਮਗਰ ਵੱਛੀ ਆ। ਹਾਂ, ਬਿਲਕੁਲ ਗਿੱਲਾ ਨਾੜੂ ਆ ਵੇਖੋ।
ਆਹ ਬੜਾ ਜਵਾਕ ਜੇ ਬਾਈ ਜੀ, ਬਿਲਕੁਲ ਇਹ ਤੁਸੀਂ ਚੈੱਕ ਕਰ ਸਕਦੇ ਜੇ ਨਾੜੂ ਤੇ ਵਾ।
ਹਾਂ, ਗਿੱਲਾ ਨਾੜੂ ਆ। ਹਾਂ, ਨਾੜੂ ਲੱਗਾ ਨਾਲ ਵੇਖੋ, ਤੇ ਵੱਛੀ ਬਹੁਤ ਤਕੜੀ ਦਿੱਤੀ ਆ।
ਹਾਂਜੀ ਹਾਂਜੀ।
ਹਾਂ, ਵੈੜ ਖੋਲ ਕੇ ਵਿਖਾਉਣੇ ਆ।
ਕਿੰਨਾ ਕੁ ਮਿਲਕ ਤਿਆਰ ਜੇ?
ਹਾਂ, ਗਾਂਹ ਅੱਗੇ ਕਰਦੇ ਮੱਝ ਨੂੰ, ਹੋਰ ਗਾਂਹ ਕਰਦੇ।
ਸੜਕਾਂ ਤੋਂ ਧਿਆਨ ਨਾਲ ਮਾੜਾ ਜਿਹਾ। ਚਲੋ ਲੈ ਜਾਓ।
ਲਓ ਬਾਈ ਜੀ, ਚੈੱਕ ਕਰ ਸਕਦੇ ਜੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਵਾ। ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ, ਚੈੱਕ ਕਰੋ ਬਾਈ ਅਡਰ ਕੁਆਲਿਟੀ। ਕਿੰਨਾ ਕੁ ਦੁੱਧ ਤਿਆਰ ਜੇ ਬਾਈ ਜੀ?
ਵੀਰ ਜੀ, ਇਹ ਤਿੰਨਾਂ ਦਿਨਾਂ ਦੀ ਵੈੜ ਸੂਈ ਆ, ਹੁਣੇ ਆਪਾਂ ਲਾਈਵ ਚਵਾ ਦੇਣੀ ਆ।
ਅੱਛ ਠੀਕ ਹੈ ਜੀ।
ਹਾਂਜੀ, ਸਵੇਰੇ ਜੇ ਆਪਾਂ ਉਹਨਾਂ ਦੇ ਘਰੋਂ ਚੋ ਕੇ ਲਿਆਏ ਆ, ਫਿਰ ਵੀ ਵੈੜ ਥੱਲੇ ਤੇਰਾਂ ਚੌਦਾਂ ਕਿਲੋ ਬੋਲਾ ਹੀ ਉਹ ਥੱਲੇ।
ਠੀਕ ਹੈ ਠੀਕ ਹੈ। ਅੱਛਾ ਜੀ।
ਆ
ਠੀਕ ਹੈ ਠੀਕ ਹੈ ਠੀਕ ਹੈ ਠੀਕ।
ਉਹ ਵੱਛੀ ਵੱਲ ਨੂੰ ਜਾਂਦੀ ਆ ਨਾ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਹਾਂ, ਉੱਥੇ ਹਾਂ ਅੰਦਰ ਅੰਦਰ ਸੁੱਕੇ ਥਾਂ ਤੇ ਬੰਨ ਲਈ।
ਤੇ ਉੱਥੇ ਅੰਦਰ ਹੀ ਬੰਨ ਲਓ ਫਿਰ ਜਿੱਥੇ। ਠੀਕ ਆ ਭਈਆ, ਜਵਾਕ ਖੋਲੀ ਹਰਾ। ਲਓ ਬਾਈ ਜੀ, ਤੁਹਾਨੂੰ ਬਿਲਕੁਲ ਜਾਂਦੀ ਨਹੀਂ ਲਾਤੀ।
ਖਿੱਚ ਕੇ ਰੱਖੀ, ਖਿੱਚ ਕੇ ਜਿਹਨਾਂ ਲੈ
ਆ ਜਾਓ ਬਾਈ, ਹੁਣ ਬਿਲਕੁਲ ਆਪਾਂ ਤੁਹਾਨੂੰ ਲਾਈਵ ਵੀ ਦਿਖਾ ਦੇਣਾ ਵੀਡੀਓ ਦੇ ਵਿੱਚ ਇਹਦੀ ਚਵਾਈ ਤੇ ਕੀ ਰੰਗ ਲਾਉਂਦੀ ਆ।
ਲੈ ਛੱਡ ਵੱਛੀ ਥੱਲੇ। ਕੀ ਕਰਨ ਡਿਆ? ਉਹ ਬਾਲਟੀ ਲੈ ਲੱਗ
ਹਾਂਜੀ ਬਾਈ ਜੀ, ਆ ਜਾਓ, ਤੁਹਾਨੂੰ ਬਿਲਕੁਲ ਆਪਾਂ ਲਾਈਵ ਵੀ ਦਿਖਾ ਦਿੰਦੇ ਹਾਂ ਚਵਾਈ ਆਪਾਂ ਕਰਾ ਕੇ ਇਹਦੀ।
ਪੱਟੇ ਪਰੇ ਨੂੰ ਕਰਦੇ।
ਤੇਰਾਂ ਲੀਟਰ ਦੱਸਿਆ ਬਾਈ ਜੀ?
ਹਾਂ, ਤੇਰਾਂ ਚੌਦਾਂ ਕਿਲੋ ਬੋਲਾ ਥੱਲੇ ਆ। ਫੱਟੀ ਲੈ ਆ।
ਠੀਕ ਹੈ ਠੀਕ ਹੈ ਜੀ।
ਇੱਕ ਥਣ ਵੀ ਵਿਖਾਉਣੇ ਆ ਆਪਾਂ, ਲੈਟ ਮਰਾ ਕੇ ਥਣ ਬਹੁਤ ਕੱਢਦੀ ਵੈੜ।
ਠੀਕ ਹੈ ਜੀ।
ਹਾਂ, ਚੋਣ ਐਡੀ ਸਾਫ਼ ਆ।
ਫੜ ਬੰਨ ਬੱਚੀ, ਬੱਚੀ ਬੰਨ, ਕਿੱਥੇ ਬੰਨ?
ਇੱਥੇ ਲਾਗੇ ਬੰਦ ਵਿੱਚ। ਲਓ ਬਾਈ ਜੀ, ਆਪਾਂ ਬਿਲਕੁਲ ਆਪਾਂ ਤੁਹਾਨੂੰ ਚਵਾਈ ਦਿਖਾਵਾਂਗੇ।
ਵਿਖਾਓ ਜੀ ਥਣ, ਲੈਟ ਵਿਖਾਓ ਥਣ, ਦੇਖੋ ਗੁਲਾਬੀ ਥਣ ਲੱਗਾ ਬੈਠ ਨੂੰ।
ਲਓ ਬਾਈ, ਚੈੱਕ ਕਰ ਸਕਦੇ, ਥਣ ਪਸਮ ਕੇ ਚੰਗਾ ਕੱਢ ਲੈਂਦੀ ਹੈ ਲਾਗੇ ਤੋਂ ਚੈੱਕ ਕਰ ਸਕਦੇ ਜੀ।
ਹਾਂ, ਆ ਵੇਖੋ,
ਇੱਕ ਬਾਲਟੀ ਮਾੜੀ ਜਿਹੀ ਦਿਖਾ ਦਿਓ।
ਔਰ
ਚੈੱਕ ਕਰ ਸਕਦੇ ਵੀਰ ਜੀ ਬਾਲਟੀ।
ਉਹ ਦੂਜੀ ਬਾਲਟੀ ਲੈ ਇਹਦੀ ਚੋਣ ਏਡੀ ਆ, ਰੋਗ ਰੋਗ ਦੀ ਧਾਰ ਆਊਗੀ ਜੀ। ਆ ਵੇਖੋ, ਬਹੁਤ ਜ਼ਿਆਦਾ ਪੋਲੀ।
ਬਾਈ ਚੈੱਕ ਕਰ ਸਕਦੇ, ਬਿਲਕੁਲ ਐਨ ਮੋਟੀਆਂ ਧਾਰਾਂ ਵਾ, ਬਿਲਕੁਲ ਪੋਲੀ ਆ।
ਹਾਂਜੀ, ਆ ਵੇਖੋ,
ਤੇ ਆਹ ਮਗਰਲੇ ਥਣਾਂ ਦੀ ਚਵਾਈ ਜੇ।
ਐ ਜਿਹਦਾ ਮੋਟਰ ਹੀ ਆ ਜੀ,
ਬਾਕੀ ਵੀਡੀਓ ਤੁਸੀਂ ਵੇਖ ਹੀ ਸਕਦੇ ਜੀ, ਬਿਲਕੁਲ ਐਂ ਧਾਰਾਂ ਸਾਫ਼ ਦਿਖਣ ਦੀਆਂ, ਬਿਲਕੁਲ ਕੋਈ ਭੂਰ ਕੋਈ ਛਟਾ ਨਹੀਂ ਜੇ,
ਬਿਲਕੁਲ ਸਾਫ਼ ਹੈ ਜੀ। ਆਉਂਦੀ ਜੀ ਧਾਰ ਦੀ ਵਿੱਚ ਫੋਟੋ।
ਪੂਰੀ ਪੂਰੀ ਬਿਲਕੁਲ ਠੰਡੀ ਸੀਲ ਆ, ਕੋਈ ਤਾਂ ਚੈੱਕ ਕਰ ਸਕਦੇ, ਕੋਈ ਵੰਗਾ ਕੋਈ ਕੋਈ ਨਹੀਂ।
ਮੈਂ ਮੰਗਾਂ ਦੀ ਲੋੜ ਹੀ ਨਹੀਂ ਬੈਠ ਨੂੰ, ਜਿਹੜਾ ਮਰਜ਼ੀ ਚੋਵੇ।
ਠੀਕ ਹੈ ਜੀ, ਕੋਈ ਨਿਆਣਾ ਬਜੇ ਕੋਈ ਸਿਆਣਾ ਬਜੇ, ਕੋਈ ਗੱਲਬਾਤ ਨਹੀਂ ਜੀ।
ਪਰਸੋਂ ਦੀ ਸੂਈ ਆ
ਅੱਛਾ ਜੀ,
ਤੇ ਵੀਰ ਜੀ ਦੋ ਮਿੰਟ ਹੀ ਹੈਰਾਨਗੀ ਵਾਲੀ ਗੱਲ ਆ, ਤੇ ਮਿੰਟ ਤੋਂ ਪਹਿਲਾਂ ਚੋਈ ਜਾਊਗਾ।
ਠੀਕ ਹੈ ਠੀਕ ਹੈ ਜੀ, ਬਿਲਕੁਲ ਪੋਲੀ ਆ।
ਹਾਂ, ਐਡਾ ਚਵਾ ਲੱਗਾ ਇਹਨੂੰ।
ਤੇ ਬਾਲਟੀ ਦੇ ਮੈਂ ਇੱਕ ਮਿੰਟ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਉਹ ਚੈੱਕ ਕਰ ਸਕਦੇ ਜੀ, ਆ ਗਈ ਉੱਪਰ ਨੂੰ।
ਵਾਹਿਗੁਰੂ। ਇੱਕ ਮਿੰਟ ਆਹ ਦਿਖਾ ਦਿਓ ਮਗਰਲੇ ਥਣਾਂ ਦੀ ਚਵਾਈ।
ਅਗਲਿਆਂ ਦੀ ਹੁਣ ਕਰਨ ਲੱਗਾ ਜੀ, ਅਗਲਿਆਂ ਦੀ।
ਹੈਂ? ਇਹ ਇੱਕ ਤਾਂ ਦਿਖਾ ਰਹੀ ਹੈ ਨਾ ਵੀ ਮਗਰਲੇ ਥਣਾਂ ਦੀ ਚਵਾਈ ਜੀ ਆਹ ਵਾਲੀ ਵੀਰ ਜੀ, ਚੈੱਕ ਕਰ ਸਕਦੇ ਹੋ ਤੁਸੀਂ ਬਿਲਕੁਲ ਐਨ ਬਾਲਟੀ ਕੱਢਿਓ ਕੰਢੀ ਹੋ ਗਈ ਹੈ ਮਗਰਲੇ ਥਣਾਂ ਚੋਂ।
ਹਾਂਜੀ ਹਾਂਜੀ ਹਾਂ,
ਤੇ ਆਹ ਹੁਣ ਅਗਲੇ ਥਣਾਂ ਦੀ ਚਵਾਈ ਲੱਗਾ ਵੀਰ ਕਰਨਾ। ਇਹਦੀਆਂ ਵੀ ਧਾਰਾਂ ਦਿਖਾ ਦਿਓ ਵੀਰ ਜੀ ਲਾਗੇ ਨੂੰ, ਬਿਲਕੁਲ ਮੋਟੀਆਂ ਤੇ ਐਨ ਸਾਫ਼ ਆ।
ਪੋਲੀ ਬੜੀ ਆ ਜੀ, ਜਿਹਨੂੰ ਨਹੀਂ ਵੀ ਜਾਚ ਉਹ ਵੀ ਚੋਲੂ, ਏਡੀ ਵੈੜ ਚੋਲੀ ਆ।
ਠੀਕ ਹੈ ਠੀਕ ਹੈ। ਇੱਧਰ ਆਇਆ ਸੀ ਭਰਾ ਫੋਨ। ਹਰ ਵੀਡੀਓ ਦੇ ਵਿੱਚ ਵੀਰੇ ਕੋਈ ਨਾ ਕੋਈ ਨਗੀਨਾ ਲੱਭ ਹੀ ਲੈ ਕੇ ਆ ਲੈ ਆਉਂਦਾ ਵਾ।
ਚਲੋ ਜੀ, ਪ੍ਰਮਾਤਮਾ ਦੇਣ ਵਾਲਾ ਹਨਾ, ਸਾਡੀ ਕੀ ਸਾਡੀ ਕੀ ਔਕਾਤ ਹੈ, ਇਹ ਲੱਭ ਲਈਏ।
ਬਸ ਇਹ ਤਾਂ ਗੱਲ ਸਹੀ ਹੈ। ਹਾਂਜੀ ਹਾਂਜੀ, ਚਲੋ ਚਾਹੀਦਾ ਵੀ ਆ ਉਸ ਤਰ੍ਹਾਂ ਵੈਸੇ ਹਰ ਵੀਡੀਓ 'ਚ ਕੋਈ ਚੇਂਜ ਕਰਕੇ।
ਹਾਂ, ਜਿੱਦਾਂ ਉਹਨੇ ਉਹਨੇ ਪ੍ਰਮਾਤਮਾ ਨੇ ਬੁੱਧੀ ਦੇਣੀ ਆ, ਜਿੱਧਰ ਨੂੰ ਘੁਮਾਉਣੀ ਆ।
ਹਾਂਜੀ ਹਾਂਜੀ, ਬਸ ਇਹ ਤਾਂ ਗੱਲ ਸਹੀ ਆ। ਜਿਹੜਾ ਤੇ ਵੀਰ ਜੀ ਉਹਦਾ ਨਾਂ ਲੈ ਕੇ ਚੱਲਦਾ ਨਾ।
ਪਰ ਫੜਿਓ ਬਾਲਟੀ ਰੱਖ ਦਿਓ, ਖਾ ਬਾਲਟੀ ਖਾਲੀ ਵਿਖਾ ਦਿਓ, ਬਾਲਟੀ ਖਾਲੀ ਵਿਖਾ
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਆਹ ਖਾਲੀ ਬਾਲਟੀ ਵੀ ਕਰਾ ਵੀ ਦਿਖਾ ਦਿਓ, ਚੈੱਕ ਕਰ ਸਕਦੇ ਤੁਸੀਂ।
ਰੱਖ ਦਿਓ ਥੱਲੇ।
ਲਓ ਬਾਈ ਜੀ, ਆਹ ਵਾਲੀ ਬਾਲਟੀ ਜਿਹੜੀ ਚ ਪਾਇਆ ਵਾ ਦਸ ਲੀਟਰ ਵਾਲੀ ਬਾਲਟੀ ਆ।
ਇਹ ਦਸ ਲੀਟਰ ਦੀ ਬਾਲਟੀ ਚਾਹੀਦੀ, ਇੱਥੇ ਰੱਖ ਦਿਓ, ਲਾਗੇ ਹੀ ਲਾਗੇ ਲਾਗੇ ਆਨਲਾਈਨ ਰਹਿੰਦੇ
ਲਾਗੇ ਇੱਥੇ ਰਹਿਣ ਦੇ, ਇੱਥੇ ਪਿਆ ਰਹਿਣ ਆਹ ਚੈੱਕ ਕਰ ਸਕਦੇ ਤੁਸੀਂ, ਥੋੜ੍ਹਾ ਜਿਹਾ ਅੱਗੇ ਕਰਕੇ ਰੱਖੋ ਵੀਰ ਜੀ।
ਤੇ ਲਾਗੇ ਕਰਦੇ।
ਹਾਂ
ਜਿਹੜੀ ਜਿੱਦਾਂ ਦਾ ਵੈੜ ਨੂੰ ਚਵਾ ਲੱਗਾ, ਪਸਮਾਨ ਲੱਗਾ, ਮੇਰੇ ਹਿਸਾਬ ਨਾਲ ਵੈੜ ਵੀਹ ਲੀਟਰ ਤੱਕ ਦੁੱਧ ਪਹੁੰਚ ਸਕਦੀ ਹੈ। ਅਰੇ ਸੂਈ ਤਾਜ਼ੀ ਆ, ਤਿੰਨ ਦਿਨ ਦੀ ਸੂਈ ਆ।
ਠੀਕ ਹੈ ਜੀ, ਬਾਕੀ ਕੱਦ ਕਾਠ ਦੀ ਬਹੁਤ ਚੰਗੀ ਆ। ਹਾਂਜੀ ਠੀਕ ਹੈ ਠੀਕ ਹੈ ਜੀ, ਬੌਲਾ ਹੀ ਆ ਹਨਾ।
ਹਾਂਜੀ, ਤੁਹਾਨੂੰ ਵਿਖਾਉਣੇ ਆ, ਇਹ ਨਿੰਬੂ ਵਾਂਗੂ ਨੁੱਚੜ ਜਾਂਦੀ ਹੈ ਚੋਣ ਤੋਂ ਬਾਅਦ, ਕਿਤੇ ਮਾਸਾ ਚੱਡਾ ਨਹੀਂ ਦਿੰਦਾ।
ਠੀਕ ਹੈ ਜੀ। ਲਓ ਬਾਈ ਜੀ, ਇਹ ਵੀ ਚੰਗੇ ਪਸ਼ੂਆਂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ, ਜਿਹੜਾ ਹਵਾਨਾ ਬਿਲਕੁਲ ਅੰਦਰ ਲੈ ਜਾਂਦੀਆਂ ਨੇ। ਇਹ ਵੀ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਜੇ। ਬਾਕੀ ਚਲੋ ਤੁਸੀਂ ਸਾਰੇ ਵੀਰ ਭਰਾ ਸਿਆਣੇ ਜੇ।
ਬਾਕੀ ਵੀਰ ਜੀ ਵੇਖੋ, ਅਗਲੇ ਥਣ ਵੀ ਅਗਲੇ ਥਣ ਵੀ ਬਿਲਕੁਲ ਬਰਾਬਰ ਜੇ, ਮਗਰਲੇ ਵੀ ਬਿਲਕੁਲ ਬਰਾਬਰ ਜੇ, ਇਕੱਠੇ ਹੀ ਮੁੱਕੇ ਜੇ।
ਠੀਕ ਹੈ ਜੀ।
ਮਗਰਲੇ ਨਾਲ ਮਗਰਲੀ ਆਪਾਂ ਚਵਾਈ ਕਰਾਤੀ ਆ, ਅਗਲੇ ਨਾਲ ਅਗਲੇ ਦੀ ਕਰਾਤੀ ਜੇ।
ਹਾਂਜੀ ਹਾਂਜੀ, ਲਓ ਬਾਈ ਚੈੱਕ ਕਰ ਸਕਦੇ, ਬਿਲਕੁਲ ਥਣ ਚੌਵੇਂ ਬਰਾਬਰ ਜੇ।
ਆਓ ਜੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੇ, ਦਸ ਲੀਟਰ ਵਾਲੀ ਬਾਲਟੀਆਂ ਕੱਢਿਓ ਕੱਢੀ ਆ, ਬਾਕੀ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਜੇ।
ਵੀਰ ਜੀ, ਆਪਾਂ ਵੀਰਾਂ ਨੂੰ ਚੌਦਾਂ ਲੀਟਰ ਹੀ ਬੋਲਾ ਦੱਸਿਆ ਦੁੱਧ ਅਜੇ, ਤਿੰਨਾਂ ਦਿਨਾਂ ਦੀ ਸੂਈ ਆ, ਪਰ ਮੇਰੇ ਹਿਸਾਬ ਨਾਲ ਚੌਦਾਂ ਤੋਂ ਵੀ ਵੱਧ ਹੋਊਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂ, ਆਹ ਵੇਖੋ, ਸੱਤ ਲੀਟਰ ਦੀ ਬਾਲਟੀ ਦੇ ਝਿੱਕ ਤੋਂ ਮਾਰ ਕੇ ਬਿਲਕੁਲ ਫਿਰ ਵੀ ਅੱਧਾ ਲੀਟਰ ਬਾਹਰ ਬਦਲਣ ਕੋਈ ਪਾਈਦਾ ਜਾਂ ਅੱਧਾ ਲੀਟਰ ਲੀਟਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਰੋਜ਼ ਦੇ ਰੋਜ਼ ਟੱਪੂਗੀ।
ਹਾਂਜੀ ਹਾਂਜੀ, ਹਜੇ ਬੋਲੇ ਮੈਲੇ ਮੂਲੇ।
ਅੱਜ ਹੀ ਲਿਆਂਦੀ ਸਵੇਰੇ ਤੇ ਆਣ ਕੇ ਇਹਨੇ ਮੂੰਹ ਚੁੱਕਿਆ ਨਹੀਂ ਪੱਠਿਆਂ ਤੋਂ ਬੈਠ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ ਦੀ ਕੁਆਲਿਟੀ ਵੇਖ ਲਓ, ਦੁੱਧ ਵੀ ਚਿੱਟਾ ਜੇ, ਪਿੱਛੋਂ ਵਿਖਾ ਦਿਓ, ਐ ਨਿੰਬੂ ਵਾਂਗੂ ਨੂੰ ਚੜ ਗਈ ਜੇ।
ਬਾਕੀ ਹੁਣ ਇਸ ਟਾਈਮ ਤੇ ਆਰਡਰ ਕੁਆਲਿਟੀ ਮਾੜੀ ਜੀ। ਠੀਕ ਹੈ ਜੀ।
ਹਾਂ, ਚੁੱਕ ਲਓ ਦੁੱਧ, ਉੱਥੇ ਲੈ ਜਾ ਸਾਈਡ ਤੇ।
ਹਾਂਜੀ ਬਾਈ, ਚੈੱਕ ਕਰ ਸਕਦੇ ਜੀ ਹੁਣ ਫਿਰ ਤੋਂ ਤੁਸੀਂ ਆਰਡਰ ਕੁਆਲਿਟੀ ਬਿਲਕੁਲ ਐਨ।
ਬਿਲਕੁਲ ਨਿੰਬੂ ਵਾਂਗੂ ਨੂੰ ਚੜ ਗਈ ਚੋਣ ਤੋਂ ਬਾਅਦ।
ਠੀਕ ਹੈ ਜੀ।
ਹਾਂਜੀ, ਇੱਧਰ ਆ ਦੇ, ਉਹ ਗ- ਬੱਚੀ ਨੂੰ ਦੁੱਧ ਪਿਆਵਾਂ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਇਹਦੇ ਮੁੱਲ
ਸੌਰੀ ਸੱਚ, ਇਹਦਾ ਆਪਾਂ ਮੁੱਲ ਦੱਸਿਆ ਨਹੀਂ ਅਜੇ। ਇਹਦਾ ਕੀ ਮੁੱਲ ਭਾਜੀ ਫਿਰ?
ਦੱਸੋ ਵੀਰ ਜੀ।
ਨਹੀਂ, ਤੁਸੀਂ ਦੱਸਣਾ।
ਮੁੱਲ ਸੱਠ ਹਜ਼ਾਰ ਕਰ ਲਈਏ ਇਹਦਾ।
ਕਰ ਦਈਏ ਚੌਵੀ ਮਾਨਤਾ
ਕਿੰਨਾ ਕਰ ਦਈਏ?
ਦੋ ਹਜ਼ਾਰ ਛੱਡ ਦਈਏ ਚੋਂ।
ਮੈਂ ਨਾ ਪੰਜ ਹੀ ਛੱਡ ਦਈਏ।
ਪੰਜ ਹਜ਼ਾਰ, ਪਚਵੰਜਾ ਹਜ਼ਾਰ ਦੀ, ਬਵੰਜਾ ਦੀ।
ਪਚਵੰਜਾ, ਹੋਰ ਤਿੰਨ ਛੱਡ ਦਈਏ। ਬਵੰਜਾ ਦੀ, ਪੂਰੇ ਪੰਜਾਹ ਦੀ ਦੇ ਦਈਏ।
ਓ ਬਾਈ ਜੀ,
ਪਰ ਜਿੱਡਾ ਵੈੜ ਨੂੰ ਚਵਾ ਲੱਗਾ ਨਾ, ਜਿੱਡਾ ਚਵਾ ਲੱਗਾ, ਰੂਹ ਖੁਸ਼ ਹੋ ਜਾਂਦੀ ਥੱਲੇ ਬੰਦੇ ਦੀ ਬਹਿ ਕੇ ਚੋਣ ਦੀ, ਨਾ ਵੰਗਾਂ ਪਾਉਣ ਦੀ ਲੋੜ ਆ।
ਨਹੀਂ ਨਹੀਂ, ਬਾਕੀ ਨਹੀਂ, ਬਿਲਕੁਲ ਸਹੀ ਗੱਲ, ਬਿਲਕੁਲ ਤੁਹਾਨੂੰ ਪਤਾ ਖੁਸ਼ ਦਿਲ ਬੰਦਾ ਵੀਰ।
ਬਾਕੀ ਜੇ ਕੋਈ ਵੀਰ ਸਾਂਭੂ ਨਾ ਜਾ ਕੇ ਚੰਗੀ ਦੀ ਸੇਵਾ ਕਰੂ ਤਾਂ ਵੈੜ ਦੁੱਧ ਵੀਹ ਲੀਟਰ ਕਰ ਜੂਗੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਬਾਕੀ ਬਾਈ ਜੀ, ਚਵਾਈ ਦੇ ਹਿਸਾਬ ਨਾਲ ਪੰਦਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਹੈਗਾ ਵਾ, ਤੇ ਬਾਈ ਨੇ ਤੇਰਾਂ ਲੀਟਰ ਦੀ ਤੁਹਾਨੂੰ ਕਿਹਾ ਵਾ ਕਿ ਤੇਰਾਂ ਲੀਟਰ ਦਾ ਆਪਾਂ ਕਹਿ ਕੇ ਦਵਾਂਗੇ ਇਸ ਟਾਈਮ।
ਬਹੁਤ ਥਣ ਪਿਆਰਾ ਆ, ਚਵਾ ਚਵਾ ਪਿਆਰਾ ਆ। ਹਾਂਜੀ ਵੀਰ ਜੀ, ਇਹ ਗਾਈਆਂ ਦਾ ਜਿਹੜੀ ਚੰਗੀ ਜਾਤ ਨਸਲ ਗਾਈ ਆ, ਇਹ ਤੇ ਪਿਓ ਪੁੱਤ ਨੂੰ ਝੂਠਿਆਂ ਕਰ ਦਿੰਦੀਆਂ। ਚੰਗੀ ਸਾਂਭ ਦੋਗੇ ਤੇ ਭਾਵੇਂ ਦੋ ਤਿੰਨ ਲੀਟਰ ਅੱਗੇ ਤੇ ਅਗਲੇ ਦਿਨ ਹੀ ਵਧਾ ਦੇ ਦੁੱਧ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ, ਬਾਕੀ ਕੱਦ ਕਾਠ ਚੰਗਾ, ਬੇਲ ਚੰਗੀ ਆ।
ਕੱਦ ਕਾਠ ਵੱਲੋਂ ਵੀ ਚੰਗੀ ਆ ਤੇ ਬਾਕੀ ਇਹ ਜਵਾਬ ਵੀ ਬਹੁਤ ਵਧੀਆ।
ਬਾਕੀ ਸਭ ਤੋਂ ਵੱਡੀ ਗੱਲ ਜਿਹੜਾ ਚਵਾ ਲੱਗਾ ਨਾ, ਚਲੋ ਗਾਈਆਂ ਤੇ ਬੜੀਆਂ ਅਹ, ਅਹ, ਵੇਚੀਆਂ ਲਈਆਂ ਦਿੱਤੀਆਂ ਆ, ਪਰ ਏਡੀ ਚਵਾ ਵਾਲੀ ਵੈੜ ਬਹੁਤ ਘੱਟ ਲੱਭੀ ਮੈਨੂੰ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਰੂਹ ਖੁਸ਼ ਹੋ ਜਾਂਦੀ ਚੋਣ ਦੇ ਤੇ। ਹਾਂਜੀ,
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਵਾਹ ਜੀ, ਧੰਨਵਾਦ ਜੀ ਸਾਰਿਆਂ ਦਾ ਜੀ। ਵਾਹ ਜੀ।